ਸੁਨ ਕੇ ਮੁਰਲੀ ਧੁਨ ਕਾਨਰ ਕੀ, ਸਭ ਗੋਪਨ ਕੀ ਸਭ ਸੁਧ ਛੁਟੀ। ਸਭ ਛਾੜ ਚਲੀ ਆਪਣੇ ਗ੍ਰਹਿ ਕਾਰਜ, ਕਾਨਹੀ ਕੀ ਧੁਨ ਸਾਥ ਜੁਟੀ। ਠਗਨੀਸ਼ਵਰ ਹੋਇ ਕਬ ਸਿਆਮ ਕਹੈ, ਇਨ ਅੰਤਰ ਕੀ ਸਭ ਮਤ ਲੁੱਟੀ। ਮ੍ਰਿਗਨੀ ਸਮ ਹੋਇ ਚਲਤੋ ਇਨ ਕੇ ਮਗ, ਲਾਜ ਕੀ ਬੇਲ ਤਰਾਕ ਟੁੱਟੀ। ਸਵਈਆ।
ਟੁੱਟੀ ਪਾਠ ਤੱਤਾ ਇੱਥੇ
ਕਹੀਂ ਕਹੀਏ ਟੁੱਟੀ।
ਹਾਂ, ਟੁੱਟੀ ਸੀ।
ਮ੍ਰਿਗਨੀ ਸਮ ਹੋਇ ਚਲਤੋ ਇਨ ਕੇ ਮਗ, ਲਾਜ ਕੀ ਬੇਲ ਤਰਾਕ ਟੁੱਟੀ। ਸਵਈਆ। ਕਾਨ ਕੋ ਰੂਪ ਨਿਹਾਰ ਰਹੀ ਪ੍ਰਿਆ, ਸਿਆਮ ਕਹੈ ਕਬ ਹੋਏ ਇਕਾਠੀ। ਜੋ ਸਰ ਕੀ ਧੁਨ ਕੋ ਸੁਨ ਕੈ, ਮ੍ਰਿਗਨੀ ਚਲ ਆਵਤ ਜਾਤ ਨ ਨਾਠੀ। ਮੈਨ ਸੋ ਮਤ ਹੋਇ ਕੂਦਤ ਕਾਨ, ਸੋ ਛੋਰ ਮਨੋ ਸਭ ਲਾਜ ਕੀ ਗਾਠੀ। ਗੋਪਨ ਕੋ ਮਨ ਜੋ ਰੁਚ ਗਇਓ,
ਚੁਰ ਗਇਓ।
ਗੋਪਨ ਕੋ ਮਨ ਜੋ ਚੁਰ ਗਇਓ, ਜਿਮ ਖੋਰਰ ਪਾਥਰ ਪੈ ਚਰ ਨਾਠੀ। ਹਸ ਬਾਤ ਕਰੈ ਹਰ ਸੋ ਗੁਪੀਆ, ਕਬ ਸਿਆਮ ਕਹੈ ਜਿਨ ਭਾਗ ਵੱਡੇ। ਮੋਹਿ ਸਭੈ ਪ੍ਰਗਟਿਓ ਇਨ ਕੋ, ਪਿਖ ਕੈ ਹਰ ਪਾਪਨ ਜਾਲ ਲਡੇ। ਕ੍ਰਿਸ਼ਨੰਤਨ ਮਦ ਬਧੂ ਬ੍ਰਿਜ ਕੀ,
ਕ੍ਰਿਸ਼ਨੰ ਤਨ ਮਦ ਬਧੂ ਬਿਰਜ ਕੀ, ਮਨ ਹੋਇ ਕਰ ਆਤਰ ਅਤ ਗੱਡੇ। ਸੋ ਸਤ ਕਿਦੋ ਮਨ ਜਾਹੇ ਗੱਡੇ, ਅਤ ਅੰਧਨ ਜਿਨੋ ਮਨ ਹੈ ਅਗੱਡੇ।
ਸੋ ਸੋ।
ਅਧੰਨ ਪਾਠ ਕਰਨਾ, ਇਹ ਟਿੱਪੀ ਹੈਗੀ ਧੱਦੇ ਤੇ, ਇਹ ਕਰਨਾ। ਸੋ ਅਧੰਨ ਜਿਨੋ ਮਨ ਹੈ ਨਾ ਅਗੱਡ, ਮਨ ਹੈ ਅਗੱਡੇ। ਜਿਨ੍ਹਾਂ ਦੇ ਮਨ ਨਹੀਂ ਗੱਡੇ ਗਏ ਭਗਵਾਨ ਦੇ ਧਿਆਨ 'ਚ, ਉਹ ਧੰਨ ਨਹੀਂ ਹਨ, ਉਹ ਅਧੰਨ ਹਨ, ਭਾਗਾਂ ਤੋਂ ਮਾੜੇ ਹਨ।
ਨੈਣ ਚੁਰਾਏ ਮਹਾ ਸੁਖ ਪਾਏ, ਕਛੂ ਮੁਸਕਾਏ ਭਇਓ ਹਰ ਠਾਢੋ। ਮੋਹਿ ਰਹੀ ਬ੍ਰਿਜ ਬਾਮ ਸਭੈ, ਅਤਿ ਹੀ ਤਿਹ ਕੈ ਮਨ ਆਨੰਦ ਬਾਢੋ। ਜਾ ਭਗਵਾਨ ਕਿਦੋ ਸੀ ਜੀਤ ਕੈ, ਮਾਰ ਡਰਿਓ ਰਿਪ ਰਾਵਨ ਗਾਢੋ। ਤਾ ਭਗਵਾਨ ਕਿਦੋ ਮੁਖ ਤੇ, ਮੁਕਤਾ ਨੁਕਤਾ ਸਮ ਅੰਮ੍ਰਿਤ ਕਾਢੋ। ਕਾਨ ਜੂ ਬਾਚ ਗੋਪੀ ਪ੍ਰਤ। ਸਵਈਆ। ਆਜ ਭਇਓ ਝੜ ਹੈ ਜਮਨਾ ਤਟ, ਖੇਲਨ ਕੀ ਅਬ ਘਾਤ ਬਣੀ। ਤਜ ਕੈ ਡਰ ਖੇਲ ਕਰੈ ਹਮ ਸੋ,
ਕਰੋ ਹਮ ਸੋ। ਹੌਲੀ ਪੜ੍ਹ ਥੋੜਾ ਜਿਹਾ, ਪੜ੍ਹ ਉੱਚੀ, ਸਾਰਿਆਂ ਨੂੰ ਸਮਝ ਆਵੇ। ਆਪਾਂ ਆਪਣੇ ਆਪ ਨੂੰ ਸਮਝਦੇ ਹਾਂ, ਇਹ ਸਮਝੋ ਵੀ ਉਧਰ ਵੀ ਸਮਝ ਆਉਂਦਾ ਕਿ ਨਹੀਂ।
ਕਰੇ ਦੀ ਜਾਂ ਕਰੋ ਹੈ ਜੀ।
ਹਾਂ, ਕਰੋ।
ਤਜ ਕੈ ਡਰ ਖੇਲ ਕਰੋ ਹਮ ਸੋ, ਕਬ ਸਿਆਮ ਕਹਿਓ ਹਸ ਕਾਨ ਅਣੀ। ਜੋ ਸੁੰਦਰ ਹੈ ਤੁਮ ਮੈਂ ਸੋ ਖੇਲਹੁ, ਖੇਲਹੁ ਨਾਹੇ ਜਣੀ ਰੁਕਣੀ। ਇਹ ਭਾਂਤ ਕਹੈ ਹਸ ਕੈ ਰਸ ਬੋਲ, ਕਿਦੋ ਹਰ ਤਾ ਜੋ ਮਾਨ ਫਣੀ। ਹਸ ਕੈ ਸੋ ਕਹੀ ਬਤੀਆ ਤਿਨ ਸੋ, ਕਬ ਸਿਆਮ ਕਹੈ ਹਰ ਸੋ ਜੋ ਰਸ ਰਤ। ਨੈਣ ਮਿਰਗੀ ਪਤ ਸੇ ਤਿਹ ਕੇ ਇਮ।
ਤਿਹ ਕੇ ਤੇ ਨੈਣ ਮਿਰਗੀ ਪਤ ਸੇ ਤਿਹ ਕੇ ਇਮ ਚਾਲ ਚਲੇ ਜਿਮ ਗਈਅਰ ਮਤ।
ਇੱਥੇ ਹਿਤ ਲਿਖਿਆ ਜੀ ਨਵੀਂ।
ਨੈਣ ਮਿਰਗੀ ਪਤ ਸੇ ਤਿਹ ਕੇ ਹਿਤ ਤਿਹ ਕੇ ਹਿਤ ਕੇ ਆ ਇੱਥੇ।
ਲਿਖ ਲਓ ਜੀ।
ਅੱਛਾ, ਕਿਵੇਂ ਸੁਧਾਰੋਗੇ ਭਲਾ ਇਹਨੂੰ? ਹੈਂ, ਆ ਦੇਖੋ ਤੁਹਾਨੂੰ ਜੁਗਤੀ ਦੱਸਾਂ। ਹਾਹੇ ਤੇ ਏਕਾ ਪਾ ਦਿਓ, ਤੀਏ ਤੇ ਦੂਆ ਪਾ ਦਿਓ।
ਤੀਏ ਤੇ ਏਕਾ, ਤੀਏ ਤੇ ਏਕਾ, ਹਾਹੇ ਤੇ ਦੂਆ।
ਤੀਆ ਤਾਂ ਹੈਗਾ ਹੀ ਏਕੇ ਵਾਲਾ, ਪਹਿਲਾਂ ਹੀ ਆ ਉਹ ਤਾਂ।
ਇਹ ਹਿੱਤ ਲਿਖਿਆ ਜੀ, ਹਿੱਤ ਲਿਖਿਆ ਇੱਥੇ।
ਇੱਥੇ ਹਿੱਤ ਕੇ ਹੈ।
ਹਾਂਜੀ, ਤੇ ਕੇ।
ਹੁਣ ਤਿਹ ਕੇ ਬਣਾਉਣਾ ਭਾਈ, ਦੇਖ ਲਓ। ਤੱਤੇ ਤੇ ਏਕਾ ਲਾ ਕੇ ਹਾਹੇ ਤੇ ਦੂਆ ਤਿਹ ਕੇ ਬਣ ਜੂ।
ਨੈਣ ਮਿਰਗੀ ਪਤ ਸੇ ਤਿਹ ਕੇ, ਇਮ ਚਾਲ ਚਲੈ ਜਿਮ ਗਈਅਰ ਮਤ। ਦੇਖਤ ਮੂਰਤ ਕਾਨ ਕੀ ਗੋਪਨ, ਭੂਲ ਗਈ ਗ੍ਰਹਿ ਕੀ ਸੁਧ ਸਤ। ਚੀਰ ਗਏ ਉਡ ਕੈ ਤਨ ਕੇ, ਅਰ ਟੂਟ ਗਇਓ ਨੈਣ ਤੇ ਲਾਜ ਕੋ ਨਤ। ਕੋਪ ਕੁਪ ਕੈ ਮਦ ਕੈਟਭ ਤਾਨ ਮਰੇ, ਮੁਰ ਦੈਤ ਮਰਿਓ ਆਪਣੇ ਜਿਨ ਹਾਥਾ। ਜਾਹੇ ਭਵੀਸ਼ਣ ਰਾਜ ਦਇਓ, ਰਿਸ ਰਾਵਨ ਕਾਟ ਦਏ ਜਿਹ ਮਾਥਾ। ਸੋ ਤਿਹ ਕੀ ਤਿਹੁ ਲੋਗਨ ਮਦ, ਕਹਿ ਕਬ ਸਿਆਮ ਚਲੈ ਜੈਸੇ ਗਾਥਾ।
ਜਸ ਗਾਥਾ ਵੀ ਪਾਠ ਹੈ, ਜਸ ਦੀ ਕਥਾ ਚੱਲੇਗੀ।
ਸੋ ਬ੍ਰਿਜ ਭੂਮ ਬਿਖੈ ਰਸ ਕੇ ਹਿਤ, ਖੇਲਤ ਹੈ ਫੁਨ ਗੋਪਨ ਸਾਥਾ। ਹਸ ਕੈ ਹਰ ਜੂ ਬ੍ਰਿਜ ਮੰਡਲ ਮੈਂ, ਸੰਗ ਗੋਪਨ ਕੇ ਇਕ ਹੋਡ ਬਦੀ।